ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਥਾਨ ਦੇਖ ਰਹੇ ਆ, ਇਹ ਤੁਸੀਂ ਇਸ ਜਗ੍ਹਾ ਤੇ ਲੱਗਣੇ ਨੇ ਕੈਂਪ ਹੈਂਡੀਕੈਪਸਾਂ ਦੇ, ਤੇ ਗੱਲਬਾਤ ਕਰਾਂਗੇ ਆਪਾਂ ਸੇਵਕ ਸਿੰਘ ਨਾਲ। ਤੇ ਮੈਂ ਸਵਾਰ ਕੇ ਤਾਂ ਇੱਕ ਵੀਡੀਓ ਖੜਾ ਰੱਖੀ ਆ ਵੀ ਤੁਸੀਂ ਪੜ੍ਹ ਸਕੋ। ਇੱਥੇ ਬਹੁਤ ਵੱਡੀ ਮਾਨਤਾ ਹੈ ਇਸ ਗੁਰੂ ਘਰ ਦੀ। ਤੇ ਚੱਲਦੇ ਹਾਂ ਫਿਰ ਆਪਾਂ ਗੁਰਸੇਵਕ ਸਿੰਘ ਕੋਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਬਾਬਾ ਧੰਨਾ ਸਿੰਘ ਜੀ, ਰੋਜਾਂ ਵਾਲੀ ਰਿਉਂਦ ਖੁਰਦ, ਜਿਹੜਾ ਕਿ ਨਹਿਰ ਦੇ ਨੇੜੇ ਆ, ਹਰਿਆਣੇ ਦੀ ਹੱਦ ਦੇ ਨਾਲ ਲੱਗਦਾ। ਉੱਥੇ ਇੱਕ ਬਹੁਤ ਹੀ ਵੱਡਾ ਵਿਸ਼ਾਲ ਕੈਂਪ ਲੱਗਣ ਜਾ ਰਿਹਾ, ਅਸੈਸਮੈਂਟ ਕੈਂਪ, ਜਿਸ ਦੇ ਵਿੱਚ ਵੀਲ ਚੇਅਰਾਂ ਅਤੇ ਟਰਾਈਸਾਈਕਲ ਅਤੇ ਵੱਖ-ਵੱਖ ਤਰ੍ਹਾਂ ਦੇ ਫਾਰਮ ਭਰੇ ਜਾਣਗੇ। ਉਹਦੇ ਨਾਲ ਹੀ ਮੈਡੀਕਲ ਚੈੱਕਅਪ ਕੈਂਪ ਨੀਲਕੰਠ ਹਸਪਤਾਲ ਰਤੀਆ ਵੱਲੋਂ ਲਗਾਇਆ ਜਾ ਰਿਹਾ। ਇਹ ਕੈਂਪ 17 ਜੁਲਾਈ ਦਿਨ ਵੀਰਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ, ਦੁਪਹਿਰ ਤੱਕ ਲੱਗਣਾ ਹੈ। ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲਓ ਅਤੇ ਇਹ ਕੈਂਪ ਬਾਬਾ ਮੇਜਰ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਅਗਵਾਈ ਦੇ ਵਿੱਚ ਲਗਾਇਆ ਜਾ ਰਿਹਾ। ਅਸੀਂ ਬਹੁਤ ਧੰਨਵਾਦੀ ਹਾਂ ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਰੋਜਾਂ ਵਾਲੀ ਰਿਉਂਦ ਖੁਰਦ ਪ੍ਰਬੰਧਕ ਕਮੇਟੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਦਾ ਐਡਾ ਵੱਡਾ ਉਪਰਾਲਾ ਕਰਕੇ ਇਸ ਸਥਾਨ ਤੇ ਐਡੇ ਐਡੇ ਵੱਡੇ ਕੈਂਪ ਲਗਾ ਕੇ ਸੰਗਤਾਂ ਦੇ ਲੋਕ ਸੇਵਾ ਦੇ ਕੰਮ ਕਰ ਰਹੇ ਨੇ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।